ਦਿਖਾਉਂਦਾ ਜੀ ਹੁਣ ਕਿੱਦਾਂ ਹੁਣ ਮੁੱਕ ਚੱਲਿਆ ਸੀ, ਥੋੜ੍ਹਾ ਜਿਹਾ ਰਹਿ ਗਿਆ। ਕਿੱਦਾਂ ਪਾਣੀ ਲਾਉਂਦੇ ਨਾਲ ਦੀਆਂ, ਹੁਣ ਪਾਣੀ ਲਾ ਦੇਣਾ। ਇੱਦਾਂ ਨਹਿਰ ਪਾਣੀ ਆ ਰਿਹਾ ਸੀਗਾ ਤੇ ਤੇ ਦਿਖਾਉਂਦੇ ਆ ਅੱਗੇ। ਚੱਕੋ, ਲਾਤਾ ਨੇ ਨੱਕਾ, ਮਤਲਬ ਫੱਟੀ ਲਾਤੀ। ਹੁਣ ਪਾਣੀ ਉੱਤੇ ਚੜ੍ਹ ਜਾਣਾ ਇਹਦਾ ਲੈਵਲ। ਇੱਦਾਂ ਆ ਰੋਕਤਾ, ਪਾਣੀ ਤਾਂ ਨਿਕਲ ਨਹੀਂ ਜਾਂਦਾ, ਪਤਾ ਨਹੀਂ ਕਿੱਦਾਂ ਚੜੂਗਾ, ਬਣੀ ਨਹੀਂ ਗੱਲ ਇਹ ਤੋਂ। ਇੱਥੋਂ ਚੜ੍ਹ ਕੇ ਚਲੋ ਦੇਖਦੇ ਹਾਂ ਚੜੂਗਾ ਨਾ ਹੌਲੀ ਹੌਲੀ, ਫਿਰ ਦਿਖਾਉਂਦਾ। ਆ ਲਓ ਜੀ, ਲਾ ਕੇ ਲਿਫਾਫੇ ਲਫੂਫੇ ਜੀ ਨਾ ਇੱਦਾਂ ਪਹਿਲਾਂ ਚੜ੍ਹਿਆ ਨਹੀਂ ਸੀਗਾ, ਹੁਣ ਲਿਫਾਫੇ ਲੈ ਕੇ ਆਏ ਹਾਂ ਅਸੀਂ, ਚੜ੍ਹ ਗਿਆ, ਮਾਲਕ ਨੇ ਚੜ੍ਹਾਤਾ ਲਾ ਕੇ। ਇਹ ਪਤਾ ਨਹੀਂ ਕਿੱਦਾਂ ਪਾਣੀ, ਜਾਂ ਤਾਂ ਪਾਣੀ ਖੋਲ੍ਹ ਕੇ ਆਇਆ ਹੋਰ ਇੰਨਾ ਵਧ ਗਿਆ। ਦੇਖੋ, ਸਾਰਾ ਨਹਿਰੀ ਪਾਣੀ ਆ ਇਹਦਾ। ਤੀੜ ਆ ਗਈ, ਛੋਟੇ ਛੋਟੇ ਕੁੱਤੇ ਆ। ਹਾਂਜੀ, ਇੱਦਾਂ ਵੜ ਗਿਆ, ਬਸ ਖੁੱਲ੍ਹ ਗਿਆ। ਹੌਲੀ ਹੌਲੀ ਲਾ ਦੇਣਾ ਬਸ, ਅੱਧੇ ਅੱਧੇ ਜੇ ਖੋਲ੍ਹ ਕੇ, ਪੂਰਾ ਨਹੀਂ ਛੱਡਦੇ। ਜੇ ਜ਼ਿਆਦਾ ਛੱਡਤਾ ਤਾਂ ਇੱਦਾਂ ਪੱਟੂ ਮੈਨੂੰ ਲੱਗਦਾ। ਆਹ ਦੇਖੋ ਜੀ, ਇੱਦਾਂ ਹੁਣ ਨਾਲ ਦੀ ਨਾਲ ਹੀ ਲਾ ਦੇਣਾ ਬਸ ਪਾਣੀ। ਆਪਣੇ ਪੰਜਾਬ 'ਚ ਵੀ ਸਿਸਟਮ ਹੋਣਾ ਚਾਹੀਦਾ ਨਹਿਰੀ ਪਾਣੀ ਵਾਲਾ ਇੱਦਾਂ ਸਾਰੇ, ਫਿਰ ਪਾਣੀ ਬਚੂਗਾ ਆਪਣਾ ਵੀ। ਚੱਕੋ, ਕੋਈ ਮੋਟਰ ਨਹੀਂ, ਕੋਈ ਚੱਕਰ ਹੀ ਨਹੀਂ ਹੈਗਾ, ਖੁੱਲ੍ਹਾ ਪਾਣੀ। ਪਰ ਇੱਥੇ ਆਉਂਦਾ ਵਾਰੀਆਂ ਦੇ ਹਿਸਾਬ ਨਾਲ, ਹਫ਼ਤੇ 'ਚ ਇੱਕ ਜਾਂ ਦੋ ਦਿਨ। ਅੱਧੇ ਨੂੰ ਲਾਇਆ ਹਜੇ ਪਾਣੀ, ਅੱਧਾ ਰਹਿੰਦਾ ਹੈਗਾ, ਮਤਲਬ ਅੱਧਾ ਅਸੀਂ ਲਾ ਰਹੇ ਹਾਂ ਨਾ ਜੀ। ਆਹ ਨੱਕਾ ਅਸੀਂ ਬੰਦ ਕਰਕੇ ਆ ਗਏ। ਇੱਧਰ ਇੱਧਰ ਲਾਊਗਾ।